ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ 58 ਹਾਈਟੈਕ ਐਂਬੂਲੈਂਸਾਂ ਦਾ ਬੇੜਾ ਸਿਹਤ ਸੇਵਾਵਾਂ ਦੇ ਖੇਤਰ 'ਚ ਜੋੜ ਕੇ ਸੂਬੇ 'ਚ ਐਮਰਜੈਂਸੀ ਡਾਕਟਰੀ ਸੇਵਾਵਾਂ ਦਾ ਹੋਰ ਵਿਸਥਾਰ ਕੀਤਾ ਗਿਆ ਹੈ।
ਸ਼ਹਿਰੀ ਖੇਤਰ 'ਚ 15 ਮਿੰਟ ਤੇ ਪੇਂਡੂ ਖੇਤਰ 'ਚ 20 ਮਿੰਟ ਔਸਤਨ ਟਾਈਮ ਹੈ ਉੱਥੇ ਪਹੁੰਚਣ ਦਾ। ਕੋਈ ਕਿਸੇ ਕਿਸਮ ਦੀ, ਜੇ ਕੋਈ ਰੱਬ ਨਾ ਕਰੇ ਇਸ ਤਰ੍ਹਾਂ ਦੀ ਐਮਰਜੈਂਸੀ ਹੋ ਜੇ। GPS system ਲੱਗੇ ਹੋਏ ਨੇ, ਆਪ ਵੀ ਅਸੀਂ ਚੈੱਕ ਕਰ ਸਕਦੇ ਹਾਂ ਕਿ ਗੱਡੀ ਕਿੱਥੇ ਹੈ।
ਇਹ ਐਂਬੂਲੈਂਸਾਂ ਅਤੀ ਆਧੁਨਿਕ ਉਪਕਰਨਾਂ ਨਾਲ ਲੈਸ ਹਨ, ਜਿਨ੍ਹਾਂ ਵਿੱਚ ਆਕਸੀਜਨ, ਐਂਬੂ ਬੈਗ, ਜੀਵਨ ਰੱਖਿਅਕ ਦਵਾਈਆਂ ਅਤੇ GPS ਸਮਰੱਥ ਟਰੈਕਿੰਗ ਸਿਸਟਮ ਸ਼ਾਮਲ ਹਨ। ਇਸ ਤੋਂ ਇਲਾਵਾ ਇਹਨਾਂ ਐਂਬੂਲੈਂਸਾਂ ਦੇ ਵਿੱਚ ਡਿਲੀਵਰੀ ਲਈ ਵਿਸ਼ੇਸ਼ ਕਿੱਟ ਦਾ ਵੀ ਪ੍ਰਬੰਧ ਕੀਤਾ ਗਿਆ ਹੈ, ਤਾਂ ਜੋ ਐਮਰਜੈਂਸੀ ਸਮੇਂ ਤੁਰੰਤ ਸਹਾਇਤਾ ਪ੍ਰਦਾਨ ਕੀਤੀ ਜਾ ਸਕੇ।
14 ਕਰੋੜ ਦੀ ਲਾਗਤ ਨਾਲ 58 ਨਵੀਆਂ ਐਂਬੂਲੈਂਸਾਂ ਜਿਹੜੀਆਂ ਸ਼ਾਮਲ ਕੀਤੀਆਂ ਗਈਆਂ ਨੇ। ਇਹਦੇ ਵਿੱਚ ਸਾਰੇ ਲੇਟੈਸਟ, ਕੱਲੀ ਇਹ ਨਹੀਂ ਹੈ ਕਿ ਫੱਟਾ ਲਾਤਾ ਅੰਦਰ ਬਸ ਇੱਕ, ਇਹਦੇ ਵਿੱਚ ਬਹੁਤ ਸਾਰੀਆਂ ਮੈਡੀਕਲ ਦੇ ਨਾਲ ਰਿਲੇਟਡ ਜਿਹੜੀਆਂ, ਕਿਉਂਕਿ ਗੋਲਡਨ ਆਵਰ ਕਹਿੰਦੇ ਆ ਉਹਨੂੰ ਮੈਡੀਕਲ ਲੈਂਗੁਏਜ, ਉਹ ਘੰਟੇ ਦੇ ਵਿੱਚ ਜੇ ਕਿਤੇ ਐਂਬੂਲੈਂਸ ਜਾਂ ਕੋਈ ਫਸਟ ਏਡ ਜਾਂ ਕੋਈ ਸਹਾਇਤਾ ਮਿਲ ਜੇ ਤਾਂ ਜ਼ਿੰਦਗੀ ਬਚ ਸਕਦੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸ਼ਿਵਾਨੀ। Savera Mobiles ਦੇ ਨਵੇਂ ਐਪੀਸੋਡ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸੋ ਅੱਜ ਆਪਾਂ ਤੁਹਾਨੂੰ ਇੰਟਰੋਡਿਊਸ ਕਰਵਾਉਣ ਜਾ ਰਹੇ Vivo ਦਾ V60 phone. ਸੋ ਜਾਣਦੇ ਹਾਂ ਇਸ ਫੋਨ ਦੇ ਖਾਸ ਫੀਚਰਸ। ਸੋ ਬਹੁਤ ਬਹੁਤ ਸਵਾਗਤ ਹੈ DainikSavera TV ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। DainikSavera ਵਾਲਿਆਂ ਨੂੰ, ਸਾਰੇ ਹੀ ਸਰੋਤਿਆਂ ਨੂੰ ਮੇਰਾ ਬਹੁਤ ਬਹੁਤ ਪਿਆਰ ਹੈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਰ, ਆਪਾਂ ਤੁਹਾਡੇ ਕੋਲੋਂ Vivo V60 ਬਾਰੇ ਜਾਣਨਾ ਚਾਹਾਂਗੇ।
ਜਿੱਦਾਂ ਕਿ Vivo ਇੱਕ ਇਸ ਟਾਈਮ ਬਹੁਤ ਵਧੀਆ ਬ੍ਰਾਂਡ ਹੈ ਮੋਬਾਈਲ ਇੰਡਸਟਰੀ ਦੇ ਵਿੱਚ। ਇਹਨਾਂ ਦੇ ਤਕਰੀਬਨ ਹਰ 3 ਮਹੀਨੇ ਬਾਅਦ ਕੋਈ ਨਾ ਕੋਈ ਬਹੁਤ ਸੋਹਣਾ ਮਾਡਲ ਆਉਂਦਾ ਰਹਿੰਦਾ। ਤੁਸੀਂ ਪਹਿਲਾਂ Vivo ਦੇ V30, V40, V50 model ਬਾਰੇ ਤੁਸੀਂ ਯੂਜ਼ ਹੀ ਕੀਤੇ ਹੋਣਗੇ, ਕਾਫੀ ਯੂਜ਼ਰ ਨੇ, ਔਰ ਤੁਹਾਡੀ ਵੀਡੀਓ ਵੀ ਜਿਹੜੀਆਂ ਅੱਛੇ ਅੱਛੇ ਵੀਡੀਓ ਤੁਹਾਡੀ ਆਉਂਦੀ ਉਹ ਦੇਖੇ ਵੀ ਹੋਣਗੀਆਂ। ਉਸੇ ਲੜੀ 'ਚ ਨਾ ਇੱਕ ਨਵਾਂ ਮਾਡਲ ਆਇਆ Vivo V60। ਆਮ ਜਿੰਨੇ ਵੀ ਮਾਡਲ ਆਉਂਦੇ ਸੀ ਅੱਜ ਤੱਕ Vivo ਦੇ, ਉਹ ਸਾਰੇ ਆਉਂਦੇ ਸੀ ਨਾਰਮਲੀ ਐਜ ਡਿਸਪਲੇ ਦੇ ਨਾਲ। ਫਸਟ ਟਾਈਮ Vivo ਨੇ ਕਰਵ ਡਿਸਪਲੇ ਨਾਲ ਮਾਡਲ ਕੱਢਿਆ। ਐਜ ਡਿਸਪਲੇ ਦੇ ਵਿੱਚ ਸਾਈਡ ਐਜ ਹੁੰਦੀਆਂ, ਡਿੱਗਣ ਤੇ ਟੁੱਟਣ ਦੇ ਚਾਂਸਸ ਨੇ। ਕਰਵ ਦੇ ਵਿੱਚ ਚਾਰੇ ਪਾਸੇ ਤੋਂ ਡਿਸਪਲੇ ਕਰਵ ਹੁੰਦੀ ਹੈ ਔਰ ਡਿਸਪਲੇ ਸਾਨੂੰ ਨਾਲ ਤੁਹਾਨੂੰ ਵੱਡੀ ਲੱਗਦੀ ਹੈ ਦੇਖਣ ਨੂੰ। ਡਿਸਪਲੇ ਕੁਆਲਿਟੀ ਸਮੂਥਨੈਸ ਵਧ ਜਾਂਦੀ ਹੈ, ਟੱਚ ਸਮੂਥਨੈਸ ਵਧ ਜਾਂਦੀ। ਬਹੁਤ ਹੀ ਸੋਹਣਾ ਮਾਡਲ ਕੱਢਿਆ Vivo ਨੇ V60। ਦੋ ਔਰ ਤਿੰਨ ਕਲਰ 'ਚ ਆਇਆ, ਵਾਈਟ ਕਲਰ ਦੇ ਵਿੱਚ ਹੈ, ਬਲੂ ਕਲਰ 'ਚ ਹੈ, ਗ੍ਰੇ ਕਲਰ 'ਚ ਹੈ। ਪ੍ਰਾਈਸ ਜਿੰਨਾ ਪ੍ਰਾਈਸ ਸੋਹਣਾ, ਓਨਾ ਮੋਬਾਈਲ ਦੀ ਲੁੱਕ ਵੀ ਬੜੀ ਸੋਹਣੀ ਹੈ, ਮਾਰਬਲ ਲੁੱਕ ਦੇ ਨਾਲ ਹੈ, ਬਹੁਤ ਹੀ ਪਿਆਰੀ ਲੁੱਕ ਦੇ। ਹਾਂ, ਔਰ ਕਰਵ ਡਿਸਪਲੇ ਜਿਹਨੂੰ ਕਹਿੰਦੇ ਨੇ, ਕਰਵ ਡਿਸਪਲੇ ਬਿਲਕੁਲ ਪ੍ਰੋਪਰ, ਤੁਸੀਂ ਬਿਲਕੁਲ ਨੇੜੇ ਤੋਂ ਕਰਕੇ ਦਿਖਾ ਸਕਦੇ ਹੋ। ਆਮ ਐਜ ਡਿਸਪਲੇ ਜਿਹੜੀ ਹੁੰਦੀ ਹੈ ਨਾ, ਉਹ ਟੇਢੇ ਡਿਸਪਲੇ ਵੱਡੇ ਕਰਦੀ ਹੈ ਸੈੱਟ ਨੂੰ, ਕਰਵ ਡਿਸਪਲੇ ਸੈੱਟ ਨੂੰ ਹੋਰ ਵੀ ਵੱਡਾ ਕਰਦੀ ਹੈ ਔਰ ਇਹ 'ਚ ਕੋਈ ਨੁਕਸਾਨ ਵੀ ਨਹੀਂ ਹੈ। ਡਸਟ ਪ੍ਰੂਫ ਸੈੱਟ ਹੈ, IP69 ਦੇ ਨਾਲ ਦਿੱਤਾ ਕੰਪਨੀ ਨੇ, dust proof, water resistance, water proof ਔਰ damage proof. Gorilla glass curve display ਲੱਗੀ ਇਹਦੇ ਵਿੱਚ। ਔਰ ਜੀਜ਼ ਲੈਂਸ, ਆਪਾਂ ਜਿੰਨੀਆਂ ਵੀ ਪੰਜਾਬੀ ਮੂਵੀਜ਼ ਜਾਂ ਪੰਜਾਬੀ ਗਾਣੇ ਦੇਖਦੇ ਆ ਨਾ, ਉਹ ਕੈਮਰੇ ਜਿਹੜੇ ਉਹ ਜ਼ੀਜ਼ ਲੈਂਸਾਂ ਨਾਲ ਅਟੈਚ ਹੁੰਦੇ ਨੇ ਔਰ ਕੰਪਨੀ ਨੇ ਸਪੈਸ਼ਲ ਜਿਹੜੇ ਫੋਟੋਜ਼ ਖਿੱਚਣ ਦੇ ਸ਼ੌਕੀਨ ਨੇ, ਉਹਨਾਂ ਵਾਸਤੇ ਜ਼ੀਜ਼ ਲੈਂਸ ਕੱਢੇ। ਬਹੁਤ ਹੀ ਪਿਆਰੀ ਫੋਟੋ ਹੈ। ਸਾਊਂਡ ਕੁਆਲਿਟੀ ਇਹਨਾਂ ਦੀ ਬਹੁਤ ਹੈ, ਦੋਨੋਂ ਪਾਸਿਓਂ ਸਪੀਕਰ ਹੈ ਦਿੱਤੇ ਹੈ ਇਹਦੇ ਕਰੇ ਡੋਲਬੀ ਸਾਊਂਡ ਦੇ ਨਾਲ। ਔਰ ਡਿਸਪਲੇ ਕੁਆਲਿਟੀ ਤੋਂ ਇਲਾਵਾ ਬੈਟਰੀ ਜਿਹੜੀ ਹੈ 6000 mAh ਦੀ ਬੈਟਰੀ ਹੈ, 100 100x zoom. Normally ਅੱਜਕੱਲ੍ਹ ਬੜਾ ਸ਼ੌਂਕ ਹੁੰਦਾ ਸਾਨੂੰ ਕਿ ਅਸੀਂ ਦੂਰ ਖੜ੍ਹੇ ਹਾਂ, ਕਿਤੇ ਦੂਰ ਕੁਛ ਹੋ ਰਿਹਾ ਜਾਂ ਅਸੀਂ ਉਹਦੀ ਵੀਡੀਓ ਬਣਾਉਣਾ ਚਾਹੁੰਦੇ ਹਾਂ, ਉਹਨੂੰ ਜ਼ੂਮ ਕਰਨਾ ਚਾਹੁੰਦੇ ਹਾਂ, ਅਤੇ ਉਹਦੇ ਕਿਸੇ ਜਗ੍ਹਾ ਤੱਕ ਜ਼ੂਮ ਕਰ ਸਕਦੇ ਹਾਂ ਜਾਂ ਇੱਕ ਪੈਰਾਮੀਟਰ ਤੱਕ ਜ਼ੂਮ ਕਰ ਸਕਦੇ ਹਾਂ, ਉਸ ਤੋਂ ਬਾਅਦ ਫੋਟੋ ਫਟਣ ਲੱਗ ਪੈਂਦੀ ਹੈ। ਇਹ 'ਚ 100x zoom ਹੈ। ਤੁਸੀਂ ਨੋਰਮਲੀ ਨੀਅਰ ਅਬਾਊਟ ਘੱਟੋ ਘੱਟ 4 ਕਿਲੋਮੀਟਰ ਤੱਕ ਦੀ ਫੋਟੋ ਨੂੰ ਜ਼ੂਮ ਕਰਕੇ।
ਜੇ ਆਪਾਂ ਇਸ ਫੋਨ ਦੀ ਬੈਟਰੀ ਦੀ ਗੱਲ ਕਰੀਏ, ਉਹ ਕਿੰਨਾ ਹੈ ਬੈਟਰੀ?
ਮੈਮ, 6500 mAh battery ਦੇ ਨਾਲ ਹੈ। ਜਿਹੜਾ ਮਾਡਲ ਹੈ ਗੇਮਿੰਗ ਵਾਸਤੇ, ਪੜ੍ਹਾਈ ਵਾਸਤੇ, ਸਟੱਡੀ ਵਾਸਤੇ। ਅਗਰ ਤੁਹਾਨੂੰ ਫਿਲਮਾਂ ਦੇਖਣ ਦਾ ਸ਼ੌਂਕ ਹੈ, ਤੁਸੀਂ 2.5 ਤੋਂ 3 ਘੰਟੇ ਦੀ ਮੂਵੀਆਂ, ਦੋ ਮੂਵੀਜ਼ ਇਹਦੇ 'ਚ ਦੇਖ ਸਕਦੇ ਹੋ। ਅਗਰ ਗੇਮਿੰਗ ਦਾ ਸ਼ੌਂਕ ਹੈ, ਜਿੱਦਾਂ ਅੱਜ ਕੱਲ੍ਹ ਦੇ ਸਟੂਡੈਂਟ ਨੂੰ ਪਬਜੀ ਦਾ ਬਹੁਤ ਸ਼ੌਂਕ ਹੈ, ਤੁਸੀਂ 6 ਤੋਂ 7 ਘੰਟੇ ਰੈਗੂਲਰ ਗੇਮ ਖੇਡ ਸਕਦੇ ਹੋ। ਔਰ ਅਗਰ ਤੁਸੀਂ ਪੜ੍ਹਾਈ ਕਰ ਰਹੇ ਹੋ, ਸਟੂਡੈਂਟ ਹੋ, ਤੁਸੀਂ ਪੜ੍ਹਾਈ ਕਰ ਰਹੇ ਹੋ, ਤੁਹਾਡਾ ਸਕੂਲ ਦਾ ਕੁਛ ਜਾਂ ਕੋਈ ਵੀ ਇੱਥੇ ਤੁਸੀਂ ਬਣਾਉਂਦੇ ਹੋ, ਅਤੇ ਨੋਰਮਲੀ ਤੁਸੀਂ 8 ਤੋਂ 9 ਘੰਟੇ ਤੱਕ ਰੈਗੂਲਰ ਇਹਨੂੰ ਯੂਜ਼ ਕਰ ਸਕਦੇ ਹੋ। ਇਹਦੇ 'ਚ ਜਿਹੜਾ ਗਲਾਸ ਲੱਗਾ, ਗੋਰੀਲਾ ਗਲਾਸ ਹੈ। ਟਫਨ ਹੋਣ ਦੇ ਨਾਲ ਨਾਲ ਡਿੱਗਣ ਤੋਂ, ਟੁੱਟਣ ਤੋਂ ਬਚਾਉਣ ਦੇ ਨਾਲ ਪਲੱਸ ਪੁਆਇੰਟ ਦਿੰਦਾ ਕਿ ਤੁਸੀਂ ਅਗਰ ਇਹਨੂੰ 4 ਜਾਂ 5 ਘੰਟੇ ਵੀ ਚਲਾਉਂਦੇ ਹੋ ਤਾਂ ਤੁਹਾਡੀ ਅੱਖਾਂ 'ਤੇ ਬਰਡਨ ਨਹੀਂ ਪੈਂਦਾ, ਆਈਜ਼ 'ਤੇ ਕੋਈ ਬਰਡਨ ਨਹੀਂ ਪੈਂਦਾ ਔਰ ਬਿਲਕੁਲ ਈਜ਼ੀ ਸਮੂਥਨੈਸ 'ਤੇ ਚੱਲਦਾ।
ਸਰ, Vivo V50 ਦੇ ਅਗਰ ਆਪਾਂ 60 ਦੀ ਗੱਲ ਕਰੀਏ, ਦੋਨਾਂ 'ਚ ਜ਼ਿਆਦਾ ਕੀ ਫਰਕ ਹੈ, ਡਿਫਰੈਂਸ ਅਗਰ ਆਪਾਂ ਗੱਲ?
ਤਕਰੀਬਨ ਕਾਫੀ ਹੱਦ ਤੱਕ ਕੰਪਨੀ ਮਾਡਲ ਸੇਮ ਹੈ, ਬਟ ਲੁੱਕ ਦੇ ਵਿੱਚ ਫਰਕ ਪਾ ਦਿੱਤਾ। ਕੈਮਰੇ ਦੇ ਜੀਜ਼ ਲੈਂਸ ਉਹ 'ਚ ਵੀ ਲੱਗੇ, ਇਹ 'ਚ ਵੀ ਲੱਗੇ, ਬਟ ਉਹ ਐਜ ਕਰਵ ਡਿਸਪਲੇ ਨਾਲ ਨਹੀਂ ਹੈ, ਇਹ ਕਰਵ ਡਿਸਪਲੇ ਦੇ ਨਾਲ ਦੇ ਦਿੱਤਾ। ਇਹ 'ਚ ਬੈਟਰੀ 6500 mAh ਕਰ ਦਿੱਤੀ, ਉਹਨਾਂ ਨਾਲੋਂ ਬੈਟਰੀ ਵਧਾ ਦਿੱਤੀ ਹੈ, ਕੈਮਰਾ ਕੁਆਲਿਟੀ ਵਧਾ ਦਿੱਤੀ ਹੈ, ਟੱਚ ਸਮੂਥਨੈਸ ਵਧਾ ਦਿੱਤੀ ਹੈ। ਔਰ ਸਭ ਤੋਂ ਪਲੱਸ ਉਹ ਮੈਟ ਕਲਰ ਦੇ ਵਿੱਚ ਹੈ, ਇਹ ਗਲੋਸੀ ਕਲਰ ਦੇ ਵਿੱਚ ਔਰ ਮਾਰਬਲ ਲੁੱਕ ਦੇ ਵਿੱਚ ਆਏ ਨੇ। ਔਰ ਬਾਕੀ ਕੰਪਨੀ ਇੱਕ ਅਸੂਲ ਹੁੰਦਾ, ਕੰਪਨੀ ਜਦੋਂ ਵੀ ਅਗਲਾ ਮਾਡਲ ਕੱਢਦੀ ਹੈ, ਆਪਣੇ ਪਿਛਲੇ ਮਾਡਲ ਦੀਆਂ ਜੋ ਕਮੀਆਂ ਹੁੰਦੀਆਂ ਉਹਨਾਂ ਨੂੰ ਦੂਰ ਕਰਦੀ।
ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਫੋਨ ਬਹੁਤ ਹੀ ਸਟਾਈਲਿਸ਼ ਲੁੱਕ ਨਾਲ ਹੈ Vivo V60, ਔਰ ਪੁੱਛਦੇ ਹਾਂ ਕਿ ਇਸ ਦੀ ਕਾਸਟ ਪ੍ਰਾਈਸ ਕੀ ਹੈ ਸਰ ਕੋਲੋਂ। ਸਰ, ਇਹਦੀ ਕਾਸਟ ਕੀ ਹੈ?
ਹਾਂਜੀ, ਇਹ 'ਚ ਕੰਪਨੀ ਨੇ ਚਾਰ ਵੇਰੀਐਂਟ ਕੱਢੇ ਆ ਜੀ, 8 128, 8 256, 12 256 ਔਰ 12 512। ਜਿਹੜੇ ਪ੍ਰਾਈਸ ਹੈ, ਬੜੇ ਹੀ ਸੋਹਣੇ ਪ੍ਰਾਈਸ ਕੱਢੇ ਉਹਨਾਂ ਨੇ। ਇਹ ਪ੍ਰਾਈਸ ਹੈਗੇ ਜੀ 38, 39, 42 ਔਰ 46। ਇਸ ਤੋਂ ਇਲਾਵਾ ਕੰਪਨੀ ਵੱਲੋਂ ਇਹ 'ਚ ਕੈਸ਼ਬੈਕ ਵੀ ਹੈ। ਮਤਲਬ ਤੁਸੀਂ ਅਗਰ ਪ੍ਰਾਈਸ ਪਰਚੇਸ ਕਰ ਰਹੇ ਹੋ ਸੈੱਟ ਨੂੰ, ਤਾਂ ਅਗਰ ਕ੍ਰੈਡਿਟ ਕਾਰਡ 'ਤੇ ਯੂਜ਼ ਕਰ ਰਹੇ ਹੋ ਤਾਂ ਕ੍ਰੈਡਿਟ ਕਾਰਡ ਦੇ ਯੂਜ਼ ਉੱਤੇ ਤੁਹਾਨੂੰ 10% ਕੈਸ਼ਬੈਕ ਵੀ ਦੇ ਰਹੀ ਕੰਪਨੀ। ਔਰ ਅਗਰ ਤੁਸੀਂ ਬਜਾਜ ਵਗੈਰਾ ਤੋਂ ਕਿਸ਼ਤਾਂ ਲੈਂਦੇ ਹੋ, ਉੱਤੇ ਵੀ ਕੰਪਨੀ ਕੈਸ਼ਬੈਕ ਦੇ ਰਹੀ ਹੈ।
ਜਿਵੇਂ ਕਿ ਫੋਨ ਜਿਹੜਾ ਹੈ ਮਾਰਬਲ ਲੁੱਕ 'ਚ ਹੈ ਔਰ ਬਹੁਤ ਹੀ ਕਮਾਲ ਦੇ ਫੀਚਰਸ ਨਾਲ ਹੈ। ਜੇ ਤੁਸੀਂ ਵੀ Vivo V60 phone ਲੈਣਾ ਚਾਹੁੰਦੇ ਹੋ ਤਾਂ ਬਿਲਕੁਲ ਵੀ ਮਿਸ ਨਾ ਕਰਨਾ, ਇਸ ਫੋਨ ਨੂੰ ਜ਼ਰੂਰ ਖਰੀਦੋ। ਆਪਾਂ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਐਪੀਸੋਡ ਨਾਲ। ਤੁਸੀਂ ਦੇਖਦੇ ਰਹੋ DainikSavera TV। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸ਼ਿਵਾਨੀ। Savera Mobiles ਦੇ ਨਵੇਂ ਐਪੀਸੋਡ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸੋ ਅੱਜ ਆਪਾਂ ਤੁਹਾਨੂੰ ਇੰਟਰੋਡਿਊਸ ਕਰਵਾਉਣ ਜਾ ਰਹੇ Vivo ਦਾ V60 phone. ਸੋ ਜਾਣਦੇ ਹਾਂ ਇਸ ਫੋਨ ਦੇ ਖਾਸ ਫੀਚਰਸ। ਸੋ ਬਹੁਤ ਬਹੁਤ ਸਵਾਗਤ ਹੈ DainikSavera TV ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। DainikSavera ਵਾਲਿਆਂ ਨੂੰ, ਸਾਰੇ ਹੀ ਸਰੋਤਿਆਂ ਨੂੰ ਮੇਰਾ ਬਹੁਤ ਬਹੁਤ ਪਿਆਰ ਹੈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਰ, ਆਪਾਂ ਤੁਹਾਡੇ ਕੋਲ Vivo V60 ਬਾਰੇ ਜਾਣਨਾ ਚਾਹਾਂਗੇ।
ਜਿੱਦਾਂ ਕਿ Vivo ਇੱਕ ਇਸ ਟਾਈਮ ਬਹੁਤ ਵਧੀਆ ਬ੍ਰਾਂਡ ਹੈ ਮੋਬਾਈਲ ਇੰਡਸਟਰੀ ਦੇ ਵਿੱਚ। ਇਹਨਾਂ ਦੇ ਤਕਰੀਬਨ ਹਰ 3 ਮਹੀਨੇ ਬਾਅਦ ਕੋਈ ਨਾ ਕੋਈ ਬਹੁਤ ਸੋਹਣਾ ਮਾਡਲ ਆਉਂਦਾ ਰਹਿੰਦਾ। ਤੁਸੀਂ ਪਹਿਲਾਂ Vivo ਦੇ V30, V40, V50 model ਬਾਰੇ ਤੁਸੀਂ ਯੂਜ਼ ਹੀ ਕੀਤੇ ਹੋਣਗੇ, ਕਾਫੀ ਯੂਜ਼ਰ ਨੇ, ਔਰ ਤੁਹਾਡੀ ਵੀਡੀਓ ਵੀ ਜਿਹੜੀਆਂ ਅੱਛੇ ਅੱਛੇ ਵੀਡੀਓ ਤੁਹਾਡੀ ਆਉਂਦੀ ਉਹ ਦੇਖੇ ਵੀ ਹੋਣਗੀਆਂ। ਉਸੇ ਲੜੀ 'ਚ ਨਾ ਇੱਕ ਨਵਾਂ ਮਾਡਲ ਆਇਆ Vivo V60। ਆਮ ਜਿੰਨੇ ਵੀ ਮਾਡਲ ਆਉਂਦੇ ਸੀ ਅੱਜ ਤੱਕ Vivo ਦੇ, ਉਹ ਸਾਰੇ ਆਉਂਦੇ ਸੀ ਨਾਰਮਲੀ ਐਜ ਡਿਸਪਲੇ ਦੇ ਨਾਲ। ਫਸਟ ਟਾਈਮ Vivo ਨੇ ਕਰਵ ਡਿਸਪਲੇ ਨਾਲ ਮਾਡਲ ਕੱਢਿਆ। ਐਜ ਡਿਸਪਲੇ ਦੇ ਵਿੱਚ ਸਾਈਡ ਐਜ ਹੁੰਦੀਆਂ, ਡਿੱਗਣ ਤੇ ਟੁੱਟਣ ਦੇ ਚਾਂਸਸ ਨੇ। ਕਰਵ ਦੇ ਵਿੱਚ ਚਾਰੇ ਪਾਸੇ ਤੋਂ ਡਿਸਪਲੇ ਕਰਵ ਹੁੰਦੀ ਹੈ ਔਰ ਡਿਸਪਲੇ ਸਾਨੂੰ ਨਾਲ ਤੁਹਾਨੂੰ ਵੱਡੀ ਲੱਗਦੀ ਹੈ ਦੇਖਣ ਨੂੰ। ਡਿਸਪਲੇ ਕੁਆਲਿਟੀ ਸਮੂਥਨੈਸ ਵਧ ਜਾਂਦੀ ਹੈ, ਟੱਚ ਸਮੂਥਨੈਸ ਵਧ ਜਾਂਦੀ। ਬਹੁਤ ਹੀ ਸੋਹਣਾ ਮਾਡਲ ਕੱਢਿਆ Vivo ਨੇ V60। ਦੋ ਤਿੰਨ ਕਲਰ 'ਚ ਆਇਆ, ਵਾਈਟ ਕਲਰ ਦੇ ਵਿੱਚ ਹੈ, ਬਲੂ ਕਲਰ 'ਚ ਹੈ, ਗ੍ਰੇ ਕਲਰ 'ਚ ਹੈ। ਪ੍ਰਾਈਸ, ਜਿੰਨਾ ਪ੍ਰਾਈਸ ਸੋਹਣਾ, ਓਨਾ ਮੋਬਾਈਲ ਦੀ ਲੁੱਕ ਵੀ ਬੜੀ ਸੋਹਣੀ ਹੈ। ਮਾਰਬਲ ਲੁੱਕ ਦੇ ਨਾਲ ਹੈ, ਬਹੁਤ ਹੀ ਪਿਆਰੀ ਲੁੱਕ ਦੇ। ਹਾਂ, ਔਰ ਕਰਵ ਡਿਸਪਲੇ ਜਿਹਨੂੰ ਕਹਿੰਦੇ ਨੇ, ਕਰਵ ਡਿਸਪਲੇ ਬਿਲਕੁਲ ਪ੍ਰੋਪਰ, ਤੁਸੀਂ ਬਿਲਕੁਲ ਨੇੜੇ ਤੋਂ ਕਰਕੇ ਦਿਖਾ ਸਕਦੇ ਹੋ। ਆਮ ਐਜ ਡਿਸਪਲੇ ਜਿਹੜੀ ਹੁੰਦੀ ਹੈ ਨਾ, ਉਹ ਟੇਢੇ ਡਿਸਪਲੇ ਵੱਡੇ ਕਰਦੀ ਹੈ ਸੈੱਟ ਨੂੰ, ਕਰਵ ਡਿਸਪਲੇ ਸੈੱਟ ਨੂੰ ਹੋਰ ਵੀ ਵੱਡਾ ਕਰਦੀ ਹੈ ਔਰ ਇਹ 'ਚ ਕੋਈ ਨੁਕਸਾਨ ਵੀ ਨਹੀਂ ਹੈ। ਡਸਟ ਪ੍ਰੂਫ ਸੈੱਟ ਹੈ, IP69 ਦੇ ਨਾਲ ਦਿੱਤਾ ਕੰਪਨੀ ਨੇ, dust proof, water resistance, water proof ਔਰ damage proof. Gorilla glass curve display ਲੱਗੀ ਇਹਦੇ ਵਿੱਚ। ਔਰ ਜੀਜ਼ ਲੈਂਸ, ਆਪਾਂ ਜਿੰਨੀਆਂ ਵੀ ਪੰਜਾਬੀ ਮੂਵੀਜ਼ ਜਾਂ ਪੰਜਾਬੀ ਗਾਣੇ ਦੇਖਦੇ ਆ ਨਾ, ਉਹ ਕੈਮਰੇ ਜਿਹੜੇ ਉਹ ਜ਼ੀਜ਼ ਲੈਂਸਾਂ ਨਾਲ ਅਟੈਚ ਹੁੰਦੇ ਨੇ ਔਰ ਕੰਪਨੀ ਨੇ ਸਪੈਸ਼ਲ ਜਿਹੜੇ ਫੋਟੋਜ਼ ਖਿੱਚਣ ਦੇ ਸ਼ੌਕੀਨ ਨੇ, ਉਹਨਾਂ ਵਾਸਤੇ ਜ਼ੀਜ਼ ਲੈਂਸ ਕੱਢੇ। ਬਹੁਤ ਹੀ ਪਿਆਰੀ ਫੋਟੋ ਹੈ। ਸਾਊਂਡ ਕੁਆਲਿਟੀ ਇਹਨਾਂ ਦੀ ਬਹੁਤ ਹੈ, ਦੋਨੋਂ ਪਾਸਿਓਂ ਸਪੀਕਰ ਹੈ ਦਿੱਤੇ ਹੈ ਇਹਦੇ ਕਰੇ ਡੋਲਬੀ ਸਾਊਂਡ ਦੇ ਨਾਲ। ਔਰ ਡਿਸਪਲੇ ਕੁਆਲਿਟੀ ਤੋਂ ਇਲਾਵਾ ਬੈਟਰੀ ਜਿਹੜੀ ਹੈ 6000 mAh ਦੀ ਬੈਟਰੀ ਹੈ, 100 100x zoom. Normally ਅੱਜਕੱਲ੍ਹ ਬੜਾ ਸ਼ੌਂਕ ਹੁੰਦਾ ਸਾਨੂੰ ਕਿ ਅਸੀਂ ਦੂਰ ਖੜ੍ਹੇ ਹਾਂ, ਕਿਤੇ ਦੂਰ ਕੁਛ ਹੋ ਰਿਹਾ ਜਾਂ ਅਸੀਂ ਉਹਦੀ ਵੀਡੀਓ ਬਣਾਉਣਾ ਚਾਹੁੰਦੇ ਹਾਂ, ਉਹਨੂੰ ਜ਼ੂਮ ਕਰਨਾ ਚਾਹੁੰਦੇ ਹਾਂ, ਅਤੇ ਉਹਦੇ ਕਿਸੇ ਜਗ੍ਹਾ ਤੱਕ ਜ਼ੂਮ ਕਰ ਸਕਦੇ ਹਾਂ ਜਾਂ ਇੱਕ ਪੈਰਾਮੀਟਰ ਤੱਕ ਜ਼ੂਮ ਕਰ ਸਕਦੇ ਹਾਂ, ਉਸ ਤੋਂ ਬਾਅਦ ਫੋਟੋ ਫਟਣ ਲੱਗ ਪੈਂਦੀ ਹੈ। ਇਹ 'ਚ 100x zoom ਹੈ। ਤੁਸੀਂ ਨਾਰਮਲੀ ਨੀਅਰ ਅਬਾਊਟ ਘੱਟੋ ਘੱਟ 4 ਕਿਲੋਮੀਟਰ ਤੱਕ ਦੀ ਫੋਟੋ ਨੂੰ ਜ਼ੂਮ ਕਰਕੇ।
ਜੇ ਆਪਾਂ ਇਸ ਫੋਨ ਦੀ ਬੈਟਰੀ ਦੀ ਗੱਲ ਕਰੀਏ, ਉਹ ਕਿੰਨਾ ਹੈ ਬੈਟਰੀ?
ਮੈਮ, 6500 mAh battery ਦੇ ਨਾਲ ਹੈ। ਜਿਹੜਾ ਮਾਡਲ ਹੈ ਗੇਮਿੰਗ ਵਾਸਤੇ, ਪੜ੍ਹਾਈ ਵਾਸਤੇ, ਸਟੱਡੀ ਵਾਸਤੇ। ਅਗਰ ਤੁਹਾਨੂੰ ਫਿਲਮਾਂ ਦੇਖਣ ਦਾ ਸ਼ੌਂਕ ਹੈ, ਤੁਸੀਂ 2.5 ਤੋਂ 3 ਘੰਟੇ ਦੀ ਮੂਵੀਆਂ ਦੋ ਮੂਵੀਜ਼ ਦੇ ਵਿੱਚ ਦੇਖ ਸਕਦੇ ਹੋ। ਅਗਰ ਗੇਮਿੰਗ ਦਾ ਸ਼ੌਂਕ ਹੈ, ਜਿੱਦਾਂ ਅੱਜ ਕੱਲ੍ਹ ਦੇ ਸਟੂਡੈਂਟ ਨੂੰ ਪਬਜੀ ਦਾ ਬਹੁਤ ਸ਼ੌਂਕ ਹੈ, ਤੁਸੀਂ 6 ਤੋਂ 7 ਘੰਟੇ ਰੈਗੂਲਰ ਗੇਮ ਖੇਡ ਸਕਦੇ ਹੋ। ਔਰ ਅਗਰ ਤੁਸੀਂ ਪੜ੍ਹਾਈ ਕਰ ਰਹੇ ਹੋ, ਸਟੂਡੈਂਟ ਹੋ, ਤੁਸੀਂ ਪੜ੍ਹਾਈ ਕਰ ਰਹੇ ਹੋ, ਤੁਹਾਡਾ ਸਕੂਲ ਦਾ ਕੁਛ ਜਾਂ ਕੋਈ ਵੀ ਇੱਥੇ ਤੁਸੀਂ ਬਣਾਉਂਦੇ ਹੋ, ਅਤੇ ਨੋਰਮਲੀ ਤੁਸੀਂ 8 ਤੋਂ 9 ਘੰਟੇ ਤੱਕ ਰੈਗੂਲਰ ਇਹਨੂੰ ਯੂਜ਼ ਕਰ ਸਕਦੇ ਹੋ। ਇਹਦੇ 'ਚ ਜਿਹੜਾ ਗਲਾਸ ਲੱਗਾ, ਗੋਰੀਲਾ ਗਲਾਸ ਹੈ। ਟਫਨ ਹੋਣ ਦੇ ਨਾਲ ਨਾਲ ਡਿੱਗਣ ਤੋਂ ਟੁੱਟਣ ਤੋਂ ਬਚਾਉਣ ਦੇ ਨਾਲ ਪਲੱਸ ਪੁਆਇੰਟ ਦਿੰਦਾ ਕਿ ਤੁਸੀਂ ਅਗਰ ਇਹਨੂੰ 4 ਜਾਂ 5 ਘੰਟੇ ਵੀ ਚਲਾਉਂਦੇ ਹੋ ਤਾਂ ਤੁਹਾਡੀ ਅੱਖਾਂ 'ਤੇ ਬਰਡਨ ਨਹੀਂ ਪੈਂਦਾ, ਆਈਜ਼ 'ਤੇ ਕੋਈ ਬਰਡਨ ਨਹੀਂ ਪੈਂਦਾ ਔਰ ਬਿਲਕੁਲ ਈਜ਼ੀ ਸਮੂਥਨੈਸ 'ਤੇ ਚੱਲਦਾ।
ਸਰ, Vivo V50 ਦੇ ਅਗਰ ਆਪਾਂ 60 ਦੀ ਗੱਲ ਕਰੀਏ, ਦੋਨਾਂ 'ਚ ਜ਼ਿਆਦਾ ਕੀ ਫਰਕ ਹੈ, ਡਿਫਰੈਂਸ ਅਗਰ ਆਪਾਂ?
ਤਕਰੀਬਨ ਕਾਫੀ ਹੱਦ ਤੱਕ ਕੰਪਨੀ ਮਾਡਲ ਸੇਮ ਹੈ, ਬਟ ਲੁੱਕ ਦੇ ਵਿੱਚ ਫਰਕ ਪਾ ਦਿੱਤਾ। ਕੈਮਰੇ ਦੇ ਜੀਜ਼ ਨਾਲ ਜੋ 'ਚ ਵੀ ਲੱਗੇ, ਇਹ 'ਚ ਵੀ ਲੱਗੇ, ਬਟ ਉਹ ਐਜ ਕਰਵ ਡਿਸਪਲੇ ਨਾਲ ਨਹੀਂ ਹੈ, ਇਹ ਕਰਵ ਡਿਸਪਲੇ ਨਾਲ ਦੇ ਦਿੱਤਾ। ਇਹ 'ਚ ਬੈਟਰੀ 6500 mAh ਕਰ ਦਿੱਤੀ, ਉਹਨਾਂ ਨਾਲੋਂ ਬੈਟਰੀ ਵਧਾ ਦਿੱਤੀ ਹੈ, ਕੈਮਰਾ ਕੁਆਲਿਟੀ ਵਧਾ ਦਿੱਤੀ ਹੈ, ਟੱਚ ਸਮੂਥਨੈਸ ਵਧਾ ਦਿੱਤੀ ਹੈ। ਔਰ ਸਭ ਤੋਂ ਪਲੱਸ ਉਹ ਮੈਟ ਕਲਰ ਦੇ ਵਿੱਚ ਹੈ, ਇਹ ਗਲੋਸੀ ਕਲਰ ਦੇ ਵਿੱਚ ਔਰ ਮਾਰਬਲ ਲੁੱਕ ਦੇ ਵਿੱਚ ਆਏ ਨੇ। ਔਰ ਬਾਕੀ ਕੰਪਨੀ ਇੱਕ ਅਸੂਲ ਹੁੰਦਾ, ਕੰਪਨੀ ਜਦੋਂ ਵੀ ਅਗਲਾ ਮਾਡਲ ਕੱਢਦੀ ਹੈ, ਆਪਣੇ ਪਿਛਲੇ ਮਾਡਲ ਦੀਆਂ ਜੋ ਕਮੀਆਂ ਹੁੰਦੀਆਂ ਉਹਨਾਂ ਨੂੰ ਦੂਰ ਕਰਦੀ।
ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਫੋਨ ਬਹੁਤ ਹੀ ਸਟਾਈਲਿਸ਼ ਲੁੱਕ ਨਾਲ ਹੈ Vivo V60, ਔਰ ਪੁੱਛਦੇ ਹਾਂ ਕਿ ਇਸ ਦੀ ਕਾਸਟ ਪ੍ਰਾਈਸ ਕੀ ਹੈ ਸਰ ਕੋਲੋਂ। ਸਰ, ਇਹਦੀ ਕਾਸਟ ਕੀ ਹੈ?
ਹਾਂਜੀ, ਇਹ 'ਚ ਕੰਪਨੀ ਨੇ ਚਾਰ ਵੇਰੀਐਂਟ ਕੱਢੇ ਆ ਜੀ, 8 128, 8 256, 12 256 ਔਰ 12 512। ਜਿਹੜੇ ਪ੍ਰਾਈਸ ਹੈ, ਬੜੇ ਹੀ ਸੋਹਣੇ ਪ੍ਰਾਈਸ ਕੱਢੇ ਉਹਨਾਂ ਨੇ। ਇਹ ਪ੍ਰਾਈਸ ਹੈਗੇ ਜੀ 38, 39, 42 ਔਰ 46। ਇਸ ਤੋਂ ਇਲਾਵਾ ਕੰਪਨੀ ਵੱਲੋਂ ਇਹ 'ਚ ਕੈਸ਼ਬੈਕ ਵੀ ਹੈ। ਮਤਲਬ ਤੁਸੀਂ ਅਗਰ ਪ੍ਰਾਈਸ ਪਰਚੇਸ ਕਰ ਰਹੇ ਹੋ ਸੈੱਟ ਨੂੰ, ਤਾਂ ਅਗਰ ਕ੍ਰੈਡਿਟ ਕਾਰਡ 'ਤੇ ਯੂਜ਼ ਕਰ ਰਹੇ ਹੋ ਤਾਂ ਕ੍ਰੈਡਿਟ ਕਾਰਡ ਦੇ ਯੂਜ਼ ਉੱਤੇ ਤੁਹਾਨੂੰ 10% ਕੈਸ਼ਬੈਕ ਵੀ ਦੇ ਰਹੀ ਕੰਪਨੀ, ਔਰ ਅਗਰ ਤੁਸੀਂ ਬਜਾਜ ਵਗੈਰਾ ਤੋਂ ਕਿਸ਼ਤਾਂ ਲੈਂਦੇ ਹੋ, ਉੱਤੇ ਵੀ ਕੰਪਨੀ ਕੈਸ਼ਬੈਕ ਦੇ ਰਹੀ ਹੈ।
ਜਿਵੇਂ ਕਿ ਫੋਨ ਜਿਹੜਾ ਹੈ ਮਾਰਬਲ ਲੁੱਕ 'ਚ ਹੈ ਔਰ ਬਹੁਤ ਹੀ ਕਮਾਲ ਦੇ ਫੀਚਰਸ ਨਾਲ ਹੈ। ਜੇ ਤੁਸੀਂ ਵੀ Vivo V60 phone ਲੈਣਾ ਚਾਹੁੰਦੇ ਹੋ ਤਾਂ ਬਿਲਕੁਲ ਵੀ ਮਿਸ ਨਾ ਕਰਨਾ, ਇਸ ਫੋਨ ਨੂੰ ਜ਼ਰੂਰ ਖਰੀਦੋ। ਆਪਾਂ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਐਪੀਸੋਡ ਨਾਲ। ਤੁਸੀਂ ਦੇਖਦੇ ਰਹੋ DainikSavera TV।